ਚਾਰੇ ਜੁਗ ਕਹਾਣੀ ਚੱਲਗ ਤੇਗ ਦੀ, ਬਿੱਧਣ ਖੇਤ ਵਿਹਾਣੀ ਮਹਿਖੇ ਦੈਤ ਨੂੰ। ਪੌੜੀ। ਇਤੀ ਮਹਿਖਾਸਰ ਦੈਤ ਮਾਰੇ ਦੁਰਗਾ ਆਇਆ।
ਇੱਥੇ ਪੌੜੀ ਹੈ ਨਹੀਂ ਭਾਈ, ਹਾਂ ਪੌੜੀ ਰਹਿਣ ਦਿਓ। ਹੈਂ ਜੀ,
ਚੱਲਗ।
ਹਾਂਜੀ ਹਾਂਜੀ, ਚੱਲਗ ਪਾਠ ਹੈ ਮਹਾਰਾਜ। ਚਾਰੇ ਯੁੱਗਾਂ 'ਚ ਤਲਵਾਰ ਦੀ ਸ੍ਰੀ ਸਾਹਿਬ ਦੀ ਜੈ ਜੈਕਾਰ ਹੈ, ਆਦਿ ਸ਼ਕਤੀ ਹੈ ਵਾਹਿਗੁਰੂ ਦੀ। ਤੁਹਾਨੂੰ ਐਵੇਂ ਨਹੀਂ ਪਹਿਨਾਈ ਕਲਗੀਧਰ ਪਾਤਸ਼ਾਹ ਨੇ।
ਚਾਰੇ ਯੁੱਗ ਕਹਾਣੀ ਚੱਲਗ ਤੇਗ ਕੀ ਤੇਗ ਦੀ, ਬਿੱਧਣ ਖੇਤ ਵਿਹਾਣੀ ਮਹਿਖੇ ਦੈਤ ਨੂੰ। ਇਤੀ ਮਹਿਖਾਸਰ ਦੈਤ ਮਾਰੇ ਦੁਰਗਾ ਆਇਆ। 14 ਲੋਕਾਂ ਰਾਣੀ ਸਿੰਘ ਨਚਾਇਆ। ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ, ਮੰਗਣ ਨਾਹੀ ਪਾਣੀ ਦਲੀ ਹੰਕਾਰ ਹੰਗਾਰ ਕੈ।
ਮੰਗਣ ਨਾਣਾ, ਇਹ ਨੰਨਾ ਚਾਹੀਦਾ। ਮੰਗਨ ਨਾਹੀ ਪਾਣੀ ਦਲੀ ਹੰਕਾਰ ਕੈ। ਹਾਂਜੀ, ਹੋਰ ਪੁੱਛ ਲਓ ਮਹਾਰਾਜ। ਹਾਂਜੀ, 21ਵੀਂ ਪੌੜੀ।
ਇਤੀ ਇਤੀ
ਹਾਂਜੀ, ਇਤੀ ਇੱਥੇ ਮਹਿਖਾਸਰ ਦਾ ਖਾਤਮਾ ਹੋਇਆ ਨਾ, ਉਹ ਮੁਕਤ ਕਰਤਾ ਚੰਡੀ ਨੇ। ਹਾਂਜੀ ਹਾਂ, ਇੱਥੋਂ ਕਹਾਂ ਹੁਣ ਸੰਭਲ ਸੰਭਦਾ ਚੱਲੂ ਅੱਗੇ। ਨਾ ਜੀ ਨਾ, ਡੰਡੀ ਨਾ ਲਾਇਓ। ਇਤੀ ਮਹਿਖਾਸਰ ਦੈਂਤ ਮਾਰੇ ਦੁਰਗਾ ਆਇਆ, ਪੰਕਤੀ ਹੈ ਨਾ। 14 ਲੋਕਾਂ ਰਾਣੀ ਸਿੰਘ ਨਚਾਇਆ, ਉਸ ਤੋਂ ਬਾਅਦ ਖੁਸ਼ੀ ਦੇ ਨਾਲ ਸ਼ੇਰ ਵੀ ਨੱਚਣ ਟੱਪਣ ਲੱਗਾ। ਹਾਂਜੀ, ਕੀ ਕਹਿੰਦੇ?
ਡੰਡੀਆਂ ਪਾਈਆਂ ਹੋਈਆਂ ਦੂਜਿਆਂ 'ਚ ਕਹਿੰਦੇ।
ਹੈਂ?
ਡੰਡੀਆਂ ਪਾਈਆਂ ਹੋਈਆਂ ਇਤੀ ਤੇ ਕਹਿੰਦੇ, ਇਤੀ ਤੋਂ ਅੱਗੇ।
ਨਾ, ਉਹ ਡੰਡੀਆਂ ਕੱਟ ਦਿਓ ਵੀਰ ਜੇ ਇਤੀ ਤੋਂ ਗਾਹਾਂ। ਉਹ ਜੇ ਉਹਦੇ ਨਾਲ ਪੰਕਤੀ ਪੂਰੀ ਨਹੀਂ ਬਣਦੀ। ਮਹਿਖਾਸਰ ਦੈਤ ਮਾਰੇ ਦੁਰਗਾ ਆਇਆ।
ਇਤੀ ਮਹਿਖਾਸਰ ਮਾਰੇ, ਇਤੀ ਮਹਿਖਾਸਰ ਦੈਤ ਮਾਰੇ ਦੁਰਗਾ ਆਇਆ।
ਇਤੀ ਦੇ ਦੋ ਅਰਥ ਨੇ। ਇਤੀ ਦੇਹਲੀ ਦੀਪਕ ਹੈ, ਪੂਰਨ ਵੀ ਹੋਈ, ਮਹਿਖਾਸਰ ਦਾ ਜਿਹੜਾ ਪ੍ਰਸੰਗ ਸੀ ਪੂਰਾ ਹੋਇਆ। ਇਤੀ ਇਸ ਪ੍ਰਕਾਰ ਮਹਿਖਾਸਰ ਦੈਂਤ ਨੂੰ ਮਾਰਿਆ ਦੁਰਗਾ ਨੇ ਜੋ ਆਇਆ ਸੀ ਸਾਹਮਣੇ। ਹਾਂਜੀ।
14 ਲੋਕਾਂ ਰਾਣੀ ਸਿੰਘ ਨਚਾਇਆ, ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ, ਮੰਗਨ ਨਾਹੀ ਪਾਣੀ ਦਲੀ ਹੰਗਾਰ ਕੈ।
ਹੰਕਾਰ ਕੈ।
ਕੱਕਾ ਜੀ।
ਹਾਂ, ਇੱਥੇ ਗੱਗਾ, ਘੱਗੇ ਨੂੰ ਕੱਕਾ ਕਰ ਦਿਓ ਵੀਰ।
ਘੱਗਾ ਜੀ। ਨਵੀਆਂ ਪੋਥੀ। ਮੰਗਨ ਨਾਹੀ ਪਾਣੀ ਦਲੀ ਹੰਕਾਰ ਕੈ, ਜਨ ਕਰੀ ਸਮਾਏ ਪਠਾਣੀ ਸੁਣ ਕੇ ਰਾਗ ਨੂੰ। ਰਤੂ ਦੇ ਹੜਵਾਣੀ ਚੱਲੇ ਵੀਰ ਖੇਤ, ਪੀਤਾ ਫੁੱਲ ਇਆਣੀ ਘੁੰਮਣ ਸੂਰਮੇ। ਪੌੜੀ। ਹੋਈ ਅਲੋਪ ਭਵਾਨੀ।
ਪੌੜੀ ਨਹੀਂ ਇੱਥੇ ਹੈ, ਨਹੀਂ।
ਇੱਥੇ ਵੀ ਹੈ ਹੋਈ ਅਲੋਪ ਭਵਾਨੀ ਦੇਵਾਂ ਨੂੰ ਰਾਜ ਦੇ, ਈਸ਼ਰ ਦੀ ਬਰਦਾਨੀ ਹੋਈ ਜਿਤ ਦਿਨ, ਸੁੰਭ ਨਿਸੁੰਭ ਗੁਮਾਨੀ ਜਨਮੇ ਸੂਰਮੇ।
ਆ ਦੇਖੋ, ਸ਼ਿਵ ਜੀ ਇਹ ਪੁਆੜੇ ਪਾਉਂਦਾ ਹੈ। ਸ਼ਿਵ ਜੀ ਦੀ ਉਪਾਸਨਾ ਕੀਤੀ ਸੁੰਭ ਨਿਸੁੰਭ ਉਹਨਾਂ ਨੇ, ਕਹਿੰਦੇ ਅਸੀਂ ਬਲੀ ਹੋਈਏ। ਆ ਜਪ ਨਵੇਂ ਪੁਆੜੇ ਖੜੇ ਹੋ ਗਏ, ਸੁੰਭ ਨਿਸੁੰਭ ਫੇਰ ਆ ਗਏ। ਸੁੰਭ ਨਿਸੁੰਭ ਗੁਮਾਨੀ ਜਨਮੈ ਸੂਰਮੇ।
ਇੰਦਰ ਦੀ ਰਜਧਾਨੀ ਤੱਕੀ ਜਿੱਤਣੀ। ਪੌੜੀ।
ਜਿੱਤਨੀ।
ਜਿੱਤ ਨੰਨਾ ਜੀ।
ਹਾਂ, ਜਿੱਤਨੀ ਨੰਨਾ।
ਇੰਦਰ ਦੀ ਰਜਧਾਨੀ ਤੱਕੀ ਜਿੱਤਣੀ। ਪੌੜੀ। ਇੰਦਰਪੁਰੀ।
ਨਹੀਂ, ਪੌੜੀ ਨਹੀਂ ਹੈ।
ਇੱਥੇ ਵੀ ਪੌੜੀ ਹੈ
ਨਾ।
ਇੰਦਰਪੁਰੀ ਤੇ ਧਾਵਣਾ ਵੱਡ ਜੋਧੀ ਮਤਾ ਪਕਾਇਆ, ਸੰਜ ਪਟੇਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ। ਜੁੰਮੇ ਕਟਕ ਅਛੂਹਣੀ ਅਸਮਾ।
ਇਹ ਜੰਮੇ ਤਾਂ ਜਿਹਨੂੰ ਔਂਕੜ ਲਾ ਲਿਓ। ਹੈਂ ਜੀ, ਅੱਛਾ ਚਲੋ।
ਜੁੰਮੇ ਕਟਕ ਅਛੂਹਣੀ ਅਸਮਾਨ ਗਰਦੀ ਛਾਇਆ, ਰੋਹ ਸੁੰਭ ਨਿਸੁੰਭ ਸਿਧਾਇਆ। ਪੌੜੀ। ਸੁੰਭ ਨਿਸੁੰਭ ਅਲਾਇਆ ਵੱਡ ਜੋਧੀ ਸੰਗਰ ਵਾਏ, ਰੋਹ ਦਿਖਾਲੀ ਦਿੱਤੀਆ ਵਰਿਆਮੀ ਤੁਰੇ ਨਚਾਏ। ਘੁਰੇ ਦਮਾਮੇ ਦੋਹਰੇ ਜਮ ਬਾਹਨ ਜਿਉ ਅਰੜਾਏ, ਦੇਉ ਦਾਨੋ ਲੁੱਝਣ ਆਏ। ਪੌੜੀ। ਦਾਨੋ ਦੇਉ ਅਨਾਗੀ ਸੰਗਰ ਰਚਿਆ, ਫੁੱਲ ਗਿੜ ਖਿੜੇ ਜਣ ਬਾਗੀ ਬਾਣੇ ਜੋਧਿਆਂ। ਭੂਤਾਂ ਇੱਲਾਂ ਘਾਗੀ ਗੋਸ਼ਤ ਭਖਿਆ, ਹੁੰਮੜ ਧੁੰਮੜ ਜਾਗੀ ਘੱਤੀ ਸੂਰਿਆਂ। ਪੌੜੀ।
ਨਹੀਂ ਹੈ ਨਹੀਂ ਪੌੜੀ, ਪੌੜੀ ਕੱਟ ਦਿਓ ਬਈ।
ਸੱਟ ਪਈ ਨਗਾਰੇ ਦਲਾਂ ਮੁਕਾਬਲਾ, ਦਿੱਤੇ ਦਿਓ ਭਜਾਈ ਮਿਲ ਕੇ ਰਾਖਸ਼ੀ। ਲੋਕੀ ਤਿਹੀ ਫਿਰਾਈ ਦੋਹੀ ਆਪਣੀ, ਦੁਰਗਾ ਦੀ ਸ਼ਾਮ ਤਕਾਈ ਦੇਵਾਂ ਡਰਦਿਆਂ। ਆਂਦੀ ਚੰਡ ਚੜਾਈ ਉੱਤੇ ਰਾਖਸ਼ਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆਂ, ਦੈਤ ਵੱਡੇ ਅਭਿਮਾਨੀ ਹੋਏ ਏਕਟੇ ਏਕਠੇ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ, ਜਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੇ, ਧੂਹ ਮਿਆਨੋ ਖੰਡਾ ਹੋਈ ਸਾਹਮਣੇ। ਸਭੇ ਵੀਰ ਸੰਘਾਰੇ ਧੂਮਰ ਨੈਣ ਦੇ, ਜਣ ਲੈ ਕੱਟੇ ਆਰੇ ਦਰਖਤ ਬਾਢੀਆਂ। ਪੌੜੀ। ਚੋਬੀ ਧੌਸ ਬਜਾਈ ਦਲਾਂ ਮੁਕਾਬਲਾ, ਰੋਹ ਭਵਾਨੀ ਆਈ ਉੱਤੇ ਰਾਖਸ਼ਾਂ। ਉੱਤੇ ਜਾਂ ਉੱਤੈ ਜੀ?
ਉੱਤੈ, ਤੱਤੇ ਨੂੰ ਦੜਾਈਆਂ ਵੀਰ, ਉੱਤੈ।
ਰੋਹ ਭਵਾਨੀ ਆਈ ਉੱਤੇ ਰਾਖਸ਼ਾਂ, ਖੱਬੈ ਦਸਤ ਨਚਾਈ ਸੀਹਣ ਸਾਰਦੀ। ਬਹੁਤਿਆਂ ਦੇ ਤਨ ਲਾਈ ਕੀਤੀ ਰੰਗਲੀ, ਭਾਈਆਂ ਮਾਰਨ ਭਾਈ ਦੁਰਗਾ ਜਾਣ ਕੇ, ਰੋਹ ਹੋਏ ਚਲਾਈ ਰਾਖਸ਼ ਰਾਏ ਨੂੰ, ਜਮਪੁਰ ਦਿਆ ਪਠਾਈ ਲੋਚਨ ਧੂਮ ਨੂੰ, ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ। ਪੌੜੀ। ਭੰਨੈ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੂਮ ਸੰਘਾਰੇ ਸਿਪਾਹੀਆਂ।
ਹਾਂਜੀ, ਪੰਨੇ।
ਇੱਥੇ ਦਲਾਵਾਂ ਹੈ ਜੀ।
ਪੰਨੇ ਪਾਠ ਦਲਾਈਆਂ ਨੇ ਇੱਥੇ।
ਹਾਂਜੀ।
ਇਹ ਲਾਮ ਹੈ ਸਾਡੇ ਕੋਲ। ਹਾਂ, ਲਾਮ ਹੈ। ਹਾਂ, ਲਾਮ।
ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੁਮ ਸੰਘਾਰੇ ਸਣੈ ਸਿਪਾਹੀਆਂ।